ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਕਚਹਿਰੀ ਨਵਾਂ ਬਲੌਗ ਲੈ ਕੇ ਹਾਜ਼ਰ ਆ। ਆਹ ਦੇਖੋ ਜੀ, ਆਹ ਮਸ਼ੀਨ ਆਹ ਖੜੀ ਆ। ਆਹ ਦੇਖੋ, ਆਹ ਮਸ਼ੀਨ ਆ ਬਰਮਾ ਜਾਂਦਾ।
ਚੱਲਦਾ ਚੱਲਦਾ
ਆਹ ਦੇਖੋ।
और देखी कहीं और ना पा दी, पंगा ना खड़ा करवा दी कोई।
ਨਹੀਂ ਨਹੀਂ,
वीडियो बना रहा है।
ਉਹ
ਕੋਈ ਇਹਦਾ ਪੰਗਾ ਖੜਾ ਨਹੀਂ ਹੁੰਦਾ।
अच्छा अच्छा।
ਚੈਨਲ ਆ ਆਪਣਾ ਤਾਂ, ਕੋਈ ਐਸਾ ਨਹੀਂ ਹੈਗਾ। ਉਹ ਚੈਨਲ ਨੋਟ ਕਰ ਲਓ, Mandeep Sekhon ਪੈਂਤੀ ਬਿਆਸੀ।
हाँ हाँ, सही है सही है।
ਆ ਜਾਓ, ਤੁਹਾਡਾ ਲੈ ਲੈਂਦੇ ਆ ਵਿੱਚ। ਇੱਧਰ ਨੂੰ ਮੂੰਹ ਕਰ ਲਓ ਤੁਸੀਂ। ਆ ਲਓ, ਇੱਧਰ ਆ ਦੇਖੋ,
मैनेजर है, मैनेजर टाटा का, टाटा कंपनी बिजली का।
ਆ ਦੇਖੋ ਟੀਮ ਸਾਰੀ। ਖੜ ਜਾਓ ਉੱਥੇ, ਤੁਸੀਂ ਵੀ ਇੱਧਰ ਖੜ ਜਾਓ। ਚੈਨਲ ਆਪਣਾ ਹੀ Mandeep Sekhon ਪੈਂਤੀ ਬਿਆਸੀ,
अच्छा।
YouTube channel. इसका क्या काम है, बताती है?
इसका ये काम है कि कहाँ जा रहा है, कॉपरेट हो रहा है, कैसे हो रहा है, कहाँ जाएगा, कितने नीचे जाएगा, मीडिया पे जाएगा क्या, चढ़ाइए।
अच्छा, ਠੀਕ ਹੈ, ਠੀਕ ਹੈ। ਇਹ ਜੀ ਆਹ ਮਸ਼ੀਨ ਹੈ ਜੀ ਜਿਹੜੀ ਇਹ ਦੱਸਦੀ ਆ ਵੀ ਕਿੱਥੇ ਤੱਕ ਜਾਂਦਾ ਇਹ ਬੋਰਿੰਗ ਜਿਹੜੀ ਕਰ ਰਹੀ ਆ। ਉਹ ਦੇਖੋ, ਉਹ ਪਿੱਛੇ ਮੁੜ ਗਈ ਹੁਣ।
चैनल का नाम बता देना।
ਤੇ
चैनल के नाम पूछ लिया, चैनल का नाम
ਉਹ ਦੇਖੋ ਹੁਣ ਉਹ ਚ ਪੋਰਾ ਹੋਰ ਲਾਉਣਗੇ। ਇਹ ਉਹ ਪੋਰਾ ਆ ਗਿਆ, ਉਹ ਦੇਖੋ,
मोबाइल निकाल ले प्रभात। चैनल के नाम
ਇਹ ਆਹ ਪੋਰਾ, ਉਹ ਦੇਖੋ ਫਿੱਟ ਹੋ ਗਿਆ ਇਹਦੇ ਨਾਲ। ਉਹ ਵੀਰ ਆਪਰੇਟਰ ਆ, ਇਹ ਚੱਲ ਪਿਆ। ਆਹ ਦੇਖੋ,
इनका ले लीजिए सही से, इनका सही से ले लीजिए।
ਆਹ ਦੇਖੋ, ਇਹ
उरे बनाई उरे वीडियो उन्हें निकलेगा।
ਆਹ ਦੇਖੋ, ਇੱਥੇ ਆ ਕੇ ਨਿਕਲੂਗਾ ਇਹ। ਆਹ ਦੇਖੋ, ਇਹਦੇ ਤੇ ਨਿਸ਼ਾਨ ਆ ਗਿਆ ਇਹਦੇ ਤੇ। ਆਹ ਦੇਖੋ,
आओ आ गया।
ਇਹ ਉਹ ਦੇਖੋ, ਉਹ ਦੇਖੋ, ਹੋ ਗਿਆ। ਔਰ ਉਹ ਦੇਖਿਓ ਹੁਣ ਪੋਰਾ ਦੁ- ਦੁਬਾਰਾ ਪੋਰਾ ਲੱਗਦਾ ਦੇਖਿਓ।
ਮੈਂ ਤਾਂ ਦੇਖਦਾ ਵੀ ਕਿਵੇਂ ਬਣਦਾ ਇਹ ਬੋਰਿੰਗ ਹੁੰਦਾ, ਬੋਰਿੰਗ ਕਰਦੇ ਦੇ ਵੀ ਕੀ ਤਕਨੀਕ ਆ ਇਹ। ਉਹ ਦੇਖੋ ਪਾਣੀ ਆ ਗਿਆ।
ਰਾੜ ਜੱਗੀ ਹੈ ਭਾਈ।
ਬਾ ਵਧੀਆ ਜੀ, ਤੁਸੀਂ ਸੁਣਾਓ, ਠੀਕ ਠਾਕ?
इन्हों दी पक्की वीडियो बनावे हमारे ड्राइवर।
ਅੱਛ- ਅੱਛਾ ਜੀ, ਲਓ
मीडिया है सर।
ये मालिक है इस कंपनी के, वो वही है।
ਇਹ ਸਰ ਨੇ। ਸਤਿ ਸ਼੍ਰੀ ਅਕਾਲ ਜੀ। ਆਪਣਾ ਹੀ ਇਹ ਤੇ ਕੀ ਨਾਮ ਆ ਜੀ ਆਪਣਾ?
ਹਾਂਜੀ ਹਾਂਜੀ। ਮੇਰਾ ਅਮਨਦੀਪ ਹੈ ਜੀ।
ਅਮਨਦੀਪ। ਕੀ ਇਹਨੂੰ ਕਿਹੜੀ ਮਸ਼ੀਨ ਕਹਿੰਦੇ ਆ ਜੀ? ਕਿ H D D machine, ਠੀਕ ਹੈ ਜੀ।
H D D machine ਕਹਿੰਦੇ ਜੀ।
सही बात।
ਤੇ ਮਿਲਦੇ ਆ ਜੀ ਅਗਲੇ ਬਲੌਗ।